ਹਾਂਜੀ।
ਬਾਬਾ ਜੀ, ਅਹ, ਭਗਵੰਤ ਮਾਨ ਨੇ ਮਾਘੀ ਮੇਲੇ ਦੇ ਉੱਤੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਸੰਬੰਧੀ ਕਿਹਾ ਸੀਗਾ ਕਿ ਇੱਥੋਂ ਜਿਹੜੇ ਉਹ ਲੱਭੇ ਆ, ਕੀ ਉਹ ਗਵਾਚੇ ਹੋਏ ਸੀਗੇ ਜਿਹੜੇ ਇੱਥੋਂ ਲੱਭੇ ਆ?
ਹਾਂਜੀ ਹਾਂਜੀ, ਗੁਰੂ ਸਾਹਿਬ ਜੀ ਬਾਰੇ ਐਸੇ ਸ਼ਬਦ ਜਿਹੜੇ ਵਰਤਣੇ ਆ, ਬਰਾਮਦ ਹੋਏ ਆ ਜਾਂ ਲੱਭਣ, ਅ, ਸਤਿਗੁਰੂ ਨੂੰ ਲੱਭਣਾ ਜਿਹੜਾ, ਉਹ ਮਤਲਬ ਬਹੁਤ ਹਾਸੋਹੀਣਾ ਸੀਐਮ ਸਾਹਿਬ ਦਾ ਬਿਆਨ ਸੀਗਾ। ਐਡੇ ਵੱਡੇ, ਮੈਂ ਪਹਿਲਾਂ ਵੀ ਬੋਲ ਕੇ ਹਟਿਆ ਵੀ ਐਡੇ ਵੱਡੇ ਸਥਾਨ ਬਾਰੇ ਬੋਲਣਾ ਘੱਟੋ ਘੱਟ ਬੰਦਾ ਲੱਖ ਵਾਰੀ ਸੋਚਦਾ ਹੈ, ਹਨਾ। ਸੋ ਉਹਨਾਂ ਨੂੰ ਇਹ ਇਹ ਸੀ ਵੀ ਕੋਈ ਨਾਰਮਲ ਡੇਰਾ ਜਿੱਥੇ ਮਤਲਬ ਗੁਰੂ ਸਾਹਿਬ ਜੀ ਦੀਆਂ ਅ, ਲੜੀਆਂ ਚੱਲਦੀਆਂ ਨੇ, ਅਖੰਡ ਪਾਠ ਸਾਹਿਬ ਹੁੰਦੇ ਨੇ, ਪਰ ਇਹ ਨਹੀਂ ਸੀ ਪਤਾ ਵੀ ਸੰਗਤਾਂ ਇੰਨਾ ਜ਼ਿਆਦਾ ਰਾਜਾ ਸਾਹਿਬ ਜੀ ਦੇ ਦਰਬਾਰ ਨੂੰ ਪਿਆਰ ਕਰਦੀਆਂ ਨੇ, ਹਨਾ। ਸੋ ਇੱਥੇ ਅ, ਇੱਕ ਮਿੰਟ ਵੀ ਐਸਾ ਨਹੀਂ ਹੈਗਾ ਜਿਹੜੇ ਪਲ ਇੱਥੇ ਗੁਰਬਾਣੀ ਨਾ ਪੜ੍ਹੀ ਜਾਂਦੀ ਹੋਵੇ। ਸੋ ਕਿੰਨੀ ਮਾਣ ਮਰਿਆਦਾ ਨਾਲ ਤੁਸੀਂ ਵੀ ਮਤਲਬ ਜਦੋਂ ਤੋਂ ਇਹ ਮੁੱਦਾ ਭਖਿਆ, ਤੁਸੀਂ ਦੇਖ ਰਹੇ ਹੋ ਚੌਵੀ ਘੰਟੇ ਲੰਗਰ ਚੱਲ ਰਿਹਾ, ਹਜ਼ਾਰਾਂ ਦੀ ਤਾਦਾਦ ਵਿੱਚ ਰੋਜ਼ ਸੰਗਤਾਂ ਮੱਥਾ ਟੇਕ ਰਹੀਆਂ, ਸਿਜਦੇ ਕਰ ਰਹੀਆਂ। ਸੋ ਐਡੇ ਵੱਡੇ ਅਹੁਦੇ ਤੇ ਬਹਿ ਕੇ ਸੀਐਮ ਮਾਨ ਸਾਹਿਬ ਉਹਨਾਂ ਨੂੰ ਅ, ਮੇਰੇ ਹਿਸਾਬ ਨਾਲ ਤਾਂ ਇਦਾਂ ਦਾ ਬਿਆਨ ਨਹੀਂ ਸੋਭਦਾ ਉਹਨਾਂ ਨੂੰ, ਹਨਾ। ਸੋ ਹੁਣ ਦੇਖੋ, ਉਹਨਾਂ ਦੀ ਪਾਰਟੀ ਨੂੰ ਵੀ ਨੁਕਸਾਨ ਹੋ ਰਿਹਾ ਇਸ ਚੀਜ਼ ਦਾ, ਉਹਨਾਂ ਦੇ ਜਿਹੜੇ ਅੱਗੇ ਐਮਐਲਏ ਨੇ ਉਹਨਾਂ ਨੂੰ ਵੀ ਇਸ ਚੀਜ਼ ਦਾ ਨੁਕਸਾਨ ਝੱਲਣਾ ਪੈਣਾ। ਸੋ ਸੰਗਤਾਂ ਦੀ ਜਿਹੜੀ ਵਿਰੋਧਤਾ ਹੈ ਉਹ ਵੀ ਉਹਨਾਂ ਨੂੰ ਝੱਲਣੀ ਪੈਣੀ ਆ। ਕੁਝ ਵੀ ਨਹੀਂ ਹੈ ਜੀ।
ਉਹਨਾਂ ਨੇ ਕਿਹਾ ਕਿ ਬੋਲ ਬੋਲ।
ਜਿਹੜਾ ਐਫ I R ਦਰਜ ਕੀਤਾ ਗਿਆ, ਬੋਲੋ, ਪੁੱਛੋ ਪੁੱਛੋ ਪੁੱਛੋ।
ਨਹੀਂ ਨਹੀਂ ਹਜੇ ਨਹੀਂ ਹੋਈ ਜੀ, ਨਹੀਂ ਹੋਈ ਉਹ।
ਹੋਈ ਹੈ ਜੀ,
ਇੱਕ ਸੌ ਅਠਾਹਠ ਨੰਬਰ ਐਫ I R ਦਰਜ ਹੋਇਆ ਅੰਮ੍ਰਿਤਸਰ ਤੋਂ।
ਪ੍ਰੈਸ ਨੋਟ ਜਾਰੀ ਹੋ ਚੁੱਕਾ ਉਹਨਾਂ ਦਾ ਸਰ,
ਪ੍ਰੈਸ ਨੋਟ ਜਾਰੀ ਹੋ ਜਾ, ਇੱਕ ਸੌ ਵੀਹ ਵੀਹ ਵੀ ਲੱਗੀ ਹੈ ਜੀ,
ਕਿਹਨਾਂ ਦਾ? ਕਿਹਦੇ ਕਿਹਦੇ
ਸੀਐਮ ਸੀਐਮ ਸਾਹਿਬ ਦਾ ਸਰਕਾਰੀ,
ਇੱਕ ਸੌ ਪਚਾਨਵੇਂ
ਕਿਹਦੇ ਸਿਰ ਹੋਈ ਆ?
ਉਹਨਾਂ ਨੇ ਦੋ ਸੌ ਪਚਾਨਵੇਂ ਲਿਖਿਆ ਰਸੋਖਾਨਾ
ਅਰੇ ਇਹ ਸੌ ਘਰ ਦੇ।
ਰਸੋਖਾਨਾ ਸਾਹਿਬ? ਨਹੀਂ ਨਹੀਂ ਨਹੀਂ,
ਰਸੋਖਾਨਾ ਸਾਹਿਬ, ਰਸੋਈ ਹੈ,
ਕਮੇਟੀ ਹੋ ਗਈ ਸਰ,
ਇੱਥੋਂ ਇੱਥੋਂ ਦੇ ਘਰ ਤੇ ਮੈਨੂੰ ਹਜੇ ਪ੍ਰੋਪਰ ਨੌਲੇਜ ਨਹੀਂ ਹੈਗੀ, ਮੈਂ ਪੁੱਛ
ਰਸੋਈ।
ਐਫ I R ਦੋ ਸੌ ਪਚਾਨਵੇਂ ਜਿਹੜਾ ਜੀ।
ਲੈਣਾ, ਪਰ ਪਰ ਇੱਥੇ ਬਣਦੀ ਨਹੀਂ ਹੈਗੀ, ਲੱਗਣੀ ਵੀ ਹੈ ਨਹੀਂ। ਜੇ ਲੱਗੀ ਆ ਤਾਂ ਹਟ ਜੂਗੀ।
ਕੀ ਲੱਗਦਾ ਬਿਆਨ ਸਿਆਸਤ ਤੋਂ ਪ੍ਰਭਾਵਿਤ ਹੋ ਗਿਆ ਜਾਂ ਫਿਰ ਉਹਨੇ ਅਕਾਲ ਤਖਤ ਸਾਹਿਬ ਪੇਸ਼ ਹੋਣਾ ਸੀ ਤਾਂ ਦਿੱਤਾ ਗਿਆ?
ਅਸਲ ਵਿੱਚ ਇਹੀ ਹੁੰਦਾ ਨਾ, ਉਹਨਾਂ ਨੂੰ ਇਹ ਸੀਗਾ ਵੀ ਕੋਈ ਨਾਰਮਲ ਕਮੇਟੀ ਇੱਥੇ ਕੰਮ ਕਰਦੀ ਆ, ਲੋਕਲ ਕਮੇਟੀ ਕੰਮ ਕਰਦੀ ਵੀ ਅਸੀਂ ਇੱਕ ਇਹ ਹੋ ਸਕਦਾ ਹੈ, ਕਿਉਂਕਿ ਰਾਜਨੀਤਿਕ ਜਿਹੜਾ ਬੰਦਾ ਉਹਨੂੰ ਹਮੇਸ਼ਾ ਇਹ ਹੁੰਦਾ ਵੀ ਮੈਂ ਸ਼ਾਬਾਸ਼ ਭਾਲਾਂ ਲੋਕਾਂ ਦੀ।
ਧਿਆਨ ਘੁਮਾ ਦਈਏ।
ਉਹਨਾਂ ਨੂੰ ਇਹ ਲੱਗਿਆ ਵੀ ਜਿਹੜਾ ਕੰਮ ਪੰਜ ਸਾਲ ਤੋਂ ਲਟਕਿਆ ਹੋਇਆ, ਵੀ ਮੈਂ ਜਦੋਂ ਇੱਕਦਮ ਮਾਘੀ ਮੇਲੇ ਤੇ ਬੋਲੂੰਗਾ ਇਹ ਚੀਜ਼ ਨੂੰ ਤਾਂ ਲੋਕਾਂ ਨੇ ਕਹਿਣਾ ਵੀ ਹਾਂ ਵੀ ਇਹ ਤਾਂ ਬਹੁਤ ਵੱਡਾ ਕੰਮ ਇਹਨਾਂ ਨੇ ਕਰਤਾ, ਹਨਾ, ਵੀ ਜਿਹੜੇ ਪੰਜ ਸਾਲਾਂ ਤੋਂ ਕੇ- ਅਹ ਕੇਸ ਨਹੀਂ ਸੁਲਝੇ, ਸੋ ਅ, ਇੱਕ ਮਿੰਟ 'ਚ ਸੁਲਝ ਗਏ। ਸੋ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਵੀ ਤੁਸੀਂ ਜਿੱਦਾਂ ਆਉਂਦੇ ਸੀ ਉਦਾਂ ਹੀ ਆਓ। ਰਾਜਾ ਸਾਹਿਬ ਜੀ ਦਾ ਘਰ, ਰਾਜਾ ਸਾਹਿਬ ਦਾ ਦਰਬਾਰ ਬਹੁਤ ਵੱਡਾ ਘਰ ਆ। ਸੋ ਕਿਤੇ ਨਾ ਕਿਤੇ ਭਗਵੰਤ ਸਾਹਿਬ ਮਾਨ ਅ, ਮਾਨ ਸਾਹਿਬ ਉਹਨਾਂ ਨੂੰ ਵੀ ਅੰਦਰੋਂ ਆਪਦੇ ਆਪ ਨੂੰ ਪਛਤਾਵਾ ਹੋਊਗਾ। ਸੋ ਤੁਹਾਡਾ ਬਹੁਤ ਬਹੁਤ ਸਾਰੇ ਮੀਡੀਆ ਕਰਮਚਾਰੀਆਂ ਦਾ ਧੰਨਵਾਦ।
ਠੀਕ ਸਰ। ਸਰ, ਜਿਵੇਂ ਦੋ ਸੌ ਦੋ ਹਜ਼ਾਰ ਪੰਦਰਾਂ ਤੋਂ ਸਰੂਪ ਲਾਪਤਾ ਨੇ, ਠੀਕ ਹੈ ਨਾ, ਦ- ਕਿੰਨੇ ਸਾਲ ਹੋ ਗਏ ਆ।
ਹਾਂਜੀ ਹਾਂਜੀ
ਨਾ ਤਾਂ ਅਕਾਲੀ- ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਐਸਸੀਪੀਸੀ ਇਹਨਾਂ ਦੀ, ਸਾਰਾ ਕੁਝ ਇਹਨਾਂ ਦਾ ਸੀ। ਉਸ ਤੋਂ ਲੈ ਕੇ ਅਕਾਲੀ ਦਲ ਵੱਲੋਂ ਵੀ ਹੋਰ ਸਰਕਾਰਾਂ ਵੀ ਆਈਆਂ, ਇਸ ਮੁੱਦੇ ਨੂੰ ਕਿਉਂ ਨਹੀਂ ਛੇੜਿਆ ਗਿਆ?
ਹਾਂਜੀ
ਕਿਉਂਕਿ ਤਿੰਨ ਸੌ ਅਠਾਈ ਸਰੂਪ ਬਹੁਤ ਵੱਡਾ ਸਵਾਲ ਹੈ।
ਹਾਂਜੀ, ਇਹ ਇਹ ਪੰਥ ਦਾ ਮੁੱਦਾ ਵੀ ਕਿਉਂ ਨਹੀਂ ਛੇੜਿਆ ਗਿਆ? ਪਰ ਹੁਣ ਉਹ ਮੁੱਦੇ ਨੂੰ ਤੁਸੀਂ ਰਸੋਖਾਨਾ ਸਾਹਿਬ ਤੇ ਟਿਕਾ ਦੋ ਵੀ ਇੱਥੋਂ ਮਿਲੇ ਨੇ ਸਰੂਪ, ਇਹ ਇਹ ਸਹੀ ਨਹੀਂ ਹੈਗਾ।
ਹਾਂ ਬਿਲਕੁਲ, ਹਾਂ
ਮਤਲਬ ਅਸੀਂ ਇਸ ਗੱਲ ਦਾ ਸਾਡੇ ਮਨਾਂ 'ਚ ਰੋਸ ਆ, ਸਾਡੇ ਮਨਾਂ 'ਚ ਵਿਰੋਧ ਆ ਵੀ ਮਤਲਬ ਜਿਹੜੀ ਜਿਹੜੀ ਗੱਲ ਉਦੋਂ ਉੱਠਣੀ ਚਾਹੀਦੀ ਸੀ, ਚਾਹੇ ਅਕਾਲੀਆਂ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸੀ, ਚਾਹੇ ਆਮ ਆਦਮੀ ਦੀ ਆ, ਹੁਣ ਜਿਹੜੇ ਜਿਹੜੇ ਅ, ਮਸਲੇ ਪੰਥਕ ਨੇ, ਵੱਡੇ ਲੈਵਲ ਦੇ ਮਸਲੇ ਨੇ, ਹੁਣ ਤੁਸੀਂ ਇੱਕ ਸਥਾਨ ਨੂੰ ਉਹਨਾਂ ਤੇ ਚਮੇੜ ਦਿਓ ਵੀ ਹਾਂ ਜੀ ਇਹ ਇੱਥੋਂ ਸਰੂਪ ਜਿਹੜੇ ਨੇ ਗੁਰੂ ਸਾਹਿਬ ਜੀ ਦੇ ਮਿਲੇ ਨੇ ਉਹ, ਜਾਂ ਇੱਥੇ ਸਰੂਪ ਅ, ਅਣ ਅਧਿਕਾਰਤ ਸਰੂਪ ਇੱਥੇ ਰੱਖੇ ਗਏ ਨੇ, ਉਹ ਗਲਤ ਆ ਨਾ ਜੀ।
ਹਾਂ।
ਠੀਕ ਠੀਕ ਬਾਬਾ ਜੀ।
ਹਾਂਜੀ, ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ।